ਸ੍ਰੀ ਵਾਹਿਗੁਰੂ ਸਾਹਿਬ ਜੀ। ਚੌਪਈ। ਐਸੋ ਜੋਗ ਜੇ ਨਰ ਜਗ ਧਾਰਹਿ, ਮਨ ਕੀ ਸਗਲੀ ਮੈਲ ਨਿਵਾਰਹਿ। ਐਸੋ ਜੋਗ ਜੇ ਨਰ ਜਗ ਧਾਰਹਿ, ਮਨ ਕੀ ਸਗਲੀ ਮੈਲ ਨਿਵਾਰਹਿ।
ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨ ਸਕੋ। ਤੂੰ ਠਾਕੁਰ ਊਚ ਭਗਵਾਨਾ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ ਬਖਸ਼ੰਦ ਪਾਤਸ਼ਾਹ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਅਜ਼ਾਮਤਾਂ ਦੇ ਧਨੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਜਗਤ ਗੁਰੂ ਜਗਤ ਸੁਆਮੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਸੋ ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਅਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਬੜੇ ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਭਰਥਰੀ ਜੋਗੀ ਜੀ ਦੇ ਕੋਲ ਪਹੁੰਚੇ ਹੋਏ ਨੇ। ਜੋਗੀ ਨੇ ਆਪਣੇ ਬਾਰੇ ਦੱਸਿਆ, ਅਸੀਂ ਆਹ ਖੱਪੀ ਰੱਖਦੇ ਹਾਂ ਅਤੇ ਆ ਸਾਡਾ ਇੱਦਾਂ ਬੈਠਣ ਦਾ ਢੰਗ ਹੁੰਦਾ ਹੈ, ਅਸੀਂ ਇੱਦਾਂ ਜੋਗ ਕਰਦੇ ਹਾਂ। ਆਪਣੇ ਜੋਗ ਦੇ ਸਾਰਾ ਉਹਨਾਂ ਨੇ ਦੱਸਿਆ। ਜਲ ਧਾਰੇ ਅਤੇ ਸਾਧ ਧੂਣੀਆਂ ਸਾਧੀਆਂ ਜਾਂਦੀਆਂ ਨੇ, ਬਹੁਤ ਤਰ੍ਹਾਂ ਦੇ ਇਹਨਾਂ ਦੇ ਯੋਗ ਸਾਧਨਾ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਨੂੰ ਸਮਝਾਉਣਾ ਕੀਤਾ ਅਤੇ ਜੋ ਸਤਿਗੁਰਾਂ ਨੇ ਸਮਝਾਇਆ ਬਕਾਇਦਾ ਆਸਾ ਰਾਗ ਦੇ ਅੰਦਰ ਸ਼ਬਦ ਹੈ, ਗੁਰ ਕਾ ਸ਼ਬਦ ਮਨੈ ਮੈਂ ਮੁੰਦਰਾ। ਸਤਿਗੁਰੂ ਕਹਿੰਦੇ ਜਿਹੜਾ ਜੋਗ ਤੁਸੀਂ ਦੱਸਦੇ ਹੋ, ਇਹ ਜੋਗ ਅਸੀਂ ਵੀ ਕਰਦੇ ਹਾਂ। ਜਿਹੜੀ ਸਾਧਨਾ ਤੁਸੀਂ ਸਾਧਦੇ ਹੋ ਨਾ, ਇਹ ਸਾਧਨਾ ਅਸੀਂ ਵੀ ਸਾਧਦੇ ਹਾਂ। ਤਾਂ ਜੋਗੀ ਭਰਥਰੀ ਬੜਾ ਹੈਰਾਨ, ਦੱਸੋ ਕਿਵੇਂ ਸਾਧਦੇ ਹੋ? ਤਾਂ ਗੁਰਬਾਣੀ ਦੀ ਰੋਸ਼ਨੀ ਦੇ ਵਿੱਚ, ਮੰਨ ਲਓ ਆਪਣੇ ਅਲਫਾਜ਼ਾਂ ਦੇ ਨਾਲ, ਆਪਣੇ ਤਰੀਕੇ ਦੇ ਨਾਲ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਹਨੂੰ ਸਮਝਾਇਆ ਭਰਥਰੀ ਨੂੰ। ਤਾਂ ਭਰਥਰੀ ਨੇ ਮੰਨਿਆ ਵਾਕਈ ਇਹ ਤਨ ਤੇ ਸੁਆਹ ਮਲੀ ਹੈ, ਕਿਸੇ ਅਰਥ ਦੀ ਨਹੀਂ ਹੈ। ਜੋਗ ਸਾਧਨਾ ਸਾਡੀ ਕੀਤੀ ਹੋਈ ਕਿਸੇ ਅਰਥ ਦੀ ਨਹੀਂ। ਜੇ ਮਨ ਹੀ ਨਾ ਬਦਲਿਆ ਤਾਂ ਜੋ ਮਰਜ਼ੀ ਕਰੀ ਜਾਓ।
ਜਦੋਂ ਤੱਕ ਮਨ ਤੇ ਅਸਰ ਨਹੀਂ ਹੁੰਦਾ ਤਾਂ ਤਨ ਦਾ ਕੀ ਹੈ? ਤਨ ਤਾਂ ਇਨਸਾਨ ਲਿਬਾਸ ਵੀ ਬਣਾ ਲੈਂਦਾ ਕਿਸੇ ਤਰ੍ਹਾਂ ਦਾ। ਰੱਬ ਦੇ ਦਰ ਤੇ ਜਾਣ ਲੱਗਿਆ ਲਿਬਾਸ ਹੈ, ਰੱਬ ਦਾ ਨਾਮ ਜਪਣ ਲੱਗਿਆ ਲਿਬਾਸ, ਵਿਖਾਵਾ ਹੈ, ਕੁਫਰ ਹੈ। ਤਾਂ ਇਹਦੇ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਹੁਣ ਉਹਨੂੰ ਸਮਝਾ ਰਹੇ ਨੇ। ਸਮਝ ਗਿਆ ਜਿਹੜਾ ਭਰਥਰੀ ਜੋਗੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਬੈਠਾ। ਅੱਗੇ ਸਤਿਗੁਰੂ ਇਸ ਭਰਥਰੀ ਨੂੰ ਕੀ ਸਮਝਾ ਰਹੇ ਨੇ, ਆਓ ਆਪਾਂ ਪ੍ਰੇਮ ਸਹਿਤ ਸਰਵਣ ਕਰੀਏ।
ਆਸਾ ਮਹੱਲਾ ਪਹਿਲਾ। ਚੌਪਈ। ਐਸੋ ਜੋਗ ਜੇ ਨਰ ਜਹ ਧਾਰਹਿ।
ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਉਸ ਭਰਥਰੀ ਜੋਗੀ ਨੂੰ ਕਹਿੰਦੇ ਨੇ, ਕਹਿੰਦੇ ਜਿਹੜਾ ਜੋਗ ਅਸੀਂ ਤੈਨੂੰ ਦੱਸਿਆ ਨਾ, ਤੁਸੀਂ ਤਾਂ ਘਰ-ਬਾਰ ਛੱਡਦੇ ਹੋ, ਆਪਣਾ ਪਰਿਵਾਰ ਛੱਡਦੇ ਹੋ, ਅਤੇ ਸਭ ਤੋਂ ਜ਼ਿਆਦਾ ਤੁਹਾਡੇ ਦੇ ਵਿੱਚ ਜਿਤਨੇ ਤੁਹਾਡੇ 22 ਵਾਹਿਗੁਰੂ 12 ਪੰਥ ਨੇ ਜੋਗੀਆਂ ਦੇ, ਸਿੱਧਾਂ ਦੇ, ਤਾਂ 12 ਦੇ 12 ਦਾ ਇਹ ਤਾਂ ਪੱਕਾ ਹੈ ਕਿ ਗ੍ਰਹਿਸਤੀ ਦੇ ਘਰ ਨਹੀਂ ਜਾਣਾ ਅਤੇ ਗ੍ਰਹਿਸਤੀ ਦੇ ਘਰ ਦਾ ਖਾਣਾ ਨਹੀਂ ਖਾਣਾ। ਤਾਂ ਇਹਨਾਂ ਦਾ ਹੁਣ ਤਾਂ ਵੈਸੇ ਸਮਾਂ ਬਹੁਤ ਚੇਂਜ ਹੋ ਗਿਆ, ਸਮਾਂ ਬਦਲ ਗਿਆ। ਤਾਂ ਉਸ ਸਮੇਂ ਇਹਨਾਂ ਦਾ ਪੂਰਾ ਬੋਲਬਾਲਾ ਸੀ ਸਿੱਧਾਂ ਦਾ, ਜੋਗੀਆਂ ਦਾ। ਤਾਂ ਉਹ ਗ੍ਰਹਿਸਤੀ ਦੇ ਘਰ ਦੇ ਪੈਸੇ, ਗ੍ਰਹਿਸਤੀ ਦੇ ਘਰ ਦਾ ਹੋਰ ਤਾਂ ਕੁਝ ਉਹ ਪ੍ਰਵਾਨ ਕਰ ਲੈਂਦੇ ਸੀ, ਪਰ ਜਿਹੜਾ ਖਾਣਾ ਹੈ ਕਿੱਦਾਂ ਬਣ ਕੇ ਆਇਆ ਹੈ, ਕਿਵੇਂ ਬਣਿਆ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਇਹ ਭਗਤੀ ਦੇ ਨਾਲ ਇੱਥੇ ਰੱਬ ਦੇ ਪਿਆਰਿਆਂ ਦੀ ਦੁਨੀਆ ਸੇਵਾ ਕਰਦੀ ਆਈ ਹੈ ਤੇ ਹੁੰਦੀ ਰਹੇਗੀ। ਲੋਕ ਅਦਬ ਸਤਿਕਾਰ ਕਰਦੇ ਨੇ, ਤਾਂ ਉਹਨਾਂ ਅਦਬ ਸਤਿਕਾਰ ਦੇ ਵਿੱਚ ਹੋ ਸਕਦਾ ਲੋਕਾਂ ਦਾ ਵਿਖਾਵਾ ਵੀ ਹੋ ਸਕਦਾ। ਕਈ ਦਿਲੋਂ ਕਰਦੇ ਨੇ, ਕਈ ਦੁਨੀਆ ਦੀ ਰੀਤ ਸਮਝ ਲੈਂਦੇ ਨੇ, ਅਤੇ ਕਈ ਜਿਹੜੇ ਨੇ ਬਹੁਤ ਤਰੀਕਿਆਂ ਦੇ ਨਾਲ ਉਹ ਆਪਣੇ ਹਿਸਾਬ ਹੁੰਦਾ। ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਜੋਗ ਦਾ ਇੱਕੋ ਹੀ ਹਿਸਾਬ ਹੈ, ਇਹਦਾ ਕੋਈ ਹਿਸਾਬ ਨਹੀਂ। ਵਿਖਾਵੇ ਦਾ ਹਿਸਾਬ ਹੋ ਸਕਦਾ, ਰੱਬ ਦੇ ਨਾਲ ਜੁੜਨ ਦਾ ਕੋਈ ਹਿਸਾਬ ਨਹੀਂ ਹੈ, ਇੱਕੋ ਹੀ ਹਿਸਾਬ ਹੈ, ਉਹ ਹੈ ਦਿਲ ਦਾ। ਤਾਂ ਹੁਣ ਭਰਥਰੀ ਨੂੰ ਕਹਿੰਦੇ ਨੇ ਕਿ ਐ ਭਰਥਰੀ, ਐਸੇ ਜੋਗ ਜੇ ਨਰ ਜਗ ਧਾਰੈ। ਜਿਹੜਾ ਜੋਗ ਅਸੀਂ ਤੈਨੂੰ ਦੱਸਦੇ ਹਾਂ, ਜਿਹੜਾ ਇਹ ਜੋਗ ਨਰ ਹੈ ਭਾਵੇਂ ਮਾਦਾ ਹੈ, ਅਤੇ ਜਿਹੜਾ ਇਹਨਾਂ ਨੂੰ ਧਾਰੇਗਾ ਨਾ, ਤਾਂ ਉਹ ਜੋਗ ਸਿੱਧ ਹੋਵੇਗਾ।
ਮਨ ਕੀ ਸਗਲੀ ਮੈਲ ਨਿਵਾਰਹਿ।
ਤਾਂ ਹੁਣ ਉਹ ਕਹਿਣ ਲੱਗਾ ਕਿ ਸਤਿਗੁਰੂ ਜੋਗ ਸਤਿਗੁਰਾਂ ਨੇ ਪਹਿਲਾਂ ਹੀ ਦੱਸਿਆ ਪਹਿਲੇ ਸ਼ਬਦ ਦੇ ਵਿੱਚ, ਤਾਂ ਉਹ ਕਹਿੰਦਾ ਇਹ ਕਿੱਦਾਂ ਦਾ ਜੋਗ ਹੈ? ਸਤਿਗੁਰੂ ਕਹਿੰਦੇ ਨੇ ਮਨ ਦੀ ਨਿਰਮਲਤਾ ਜ਼ਰੂਰੀ ਹੈ, ਮਨ ਦਾ ਪਾਕ ਹੋਣਾ, ਮਨ ਦਾ ਸ਼ੁੱਧ ਹੋਣਾ ਬੜਾ ਜ਼ਰੂਰੀ ਹੈ। ਉਹ ਮਰਦ ਵੀ ਹੋ ਸਕਦਾ, ਇਸਤਰੀ ਵੀ ਹੋ ਸਕਦਾ, ਜ਼ਰੂਰੀ ਨਹੀਂ ਹੈ ਕਿ ਘਰ-ਬਾਰ ਛੱਡ ਕੇ ਜੋਗੀ ਬਣਿਆ ਜਾ ਸਕਦਾ, ਘਰ-ਬਾਰ ਛੱਡ ਕੇ ਸਿੱਧ ਬਣਿਆ ਜਾ ਸਕਦਾ, ਘਰ ਦੇ ਵਿੱਚ ਬਹਿ ਕੇ ਵੀ ਸਿੱਧ ਬਣਿਆ ਜਾ ਸਕਦਾ ਹੈ।
ਦੋ ਪਹਿਲੂ ਨੇ ਅਤੇ ਦੋ ਪਹਿਲੂ, ਇੱਕ ਪਹਿਲੂ ਤੁਸੀਂ ਛੱਡ ਜਾਂਦੇ ਹੋ, ਦੂਜੇ ਪਹਿਲੂ ਨੂੰ ਜਿਹੜਾ ਤੁਸੀਂ ਬਹੁਤਾ ਬੜਾਵਾ ਦੇ ਦਿੰਦੇ ਹੋ। ਅਤੇ ਬੜਾਵਾ ਵੀ ਕਿਹਦਾ? ਕੁਫਰ ਦਾ। ਬੜਾਵਾ ਵੀ ਕਿਹਦਾ? ਜਿਹੜਾ ਤੁਸੀਂ ਆਪਣੇ ਹਿਸਾਬ ਦੇ ਨਾਲ ਇਹ ਬਣਾਇਆ, ਤਨ ਤੇ ਸੁਆਹ ਮਲਣੀ, ਆਪਣੇ ਜਟਾਵਾਂ ਵਧਾ ਲੈਣੀਆਂ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਏਦਾਂ ਦਾ ਨਹੀਂ, ਆਪਣੇ ਆਪ ਨੂੰ ਅੰਦਰ ਦਾ ਵੀ ਨਿਰਮਲ ਕਰਨਾ ਹੈ ਅਤੇ ਬਾਹਰ ਦਾ ਵੀ। ਜਿਵੇਂ ਅੰਦਰ ਦੀ ਸ਼ੁੱਧੀ ਹੁੰਦੀ ਹੈ, ਰੱਬ ਦੇ ਦਰ ਤੇ ਪ੍ਰਵਾਨ ਹੁੰਦਾ ਹੈ, ਬਾਹਰ ਦੀ ਸ਼ੁੱਧੀ ਵੀ ਜ਼ਰੂਰੀ ਹੈ ਤੁਹਾਡੀ। ਤਨ ਤੇ ਸੁਆਹ ਮਲਣ ਦਾ ਕੋਈ ਅਰਥ ਨਹੀਂ ਹੈ। ਆਪਣੇ ਤਨ ਨੂੰ ਵੀ ਸਵਾਰੋ ਅਤੇ ਆਪਣੇ ਮਨ ਨੂੰ ਵੀ ਸਵਾਰੋ।
ਪੁਨ ਜੋ ਪਿਆਲਾ ਤੋਹਿ ਬਖਾਨਾ।
ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਇਹ ਪਹਿਲੇ ਨੇ ਸਵਾਲ ਕੀਤਾ ਸੀ ਨਾ ਭਰਤਰੀ ਜੋਗੀ ਨੇ ਕਿ ਸਾਡੇ ਧਰਮ ਦੇ ਵਿੱਚ ਏਦਾਂ ਦੇ ਨੇ, ਕਿਸੇ ਨੇ ਸੁਲਫਾ ਪੀ ਲਿਆ, ਕਿਸੇ ਨੇ ਮਦਰਾ ਪੀ ਲਈ, ਉਹ ਜਿਹੜਾ ਏਦਾਂ ਦਾ ਨਸ਼ਾ ਕਰਕੇ ਭੰਗ ਪੀ ਕੇ, ਤਾਂ ਉਹ ਪਿਆਲਾ ਕਹਿੰਦੇ ਨੇ, ਉਹ ਪਿਆਲਾ ਕਿ ਪਿਆਲੀ ਲਾ ਲਈ ਹੈ। ਤਾਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਭਰਤਰੀ ਨੂੰ ਕਿਹਾ, ਭਰਤਰੀ ਨੇ ਕਿਹਾ ਸੀ ਕਿ ਏਦਾਂ ਮਸਤੀ ਦੇ ਵਿੱਚ ਫਿਰ ਝੂਮਦੇ ਨੇ, ਚੌਂਕੜਾ ਮਾਰ ਕੇ ਬਹਿ ਜਾਂਦੇ ਨੇ, ਵੇਖਣ ਵਾਲਿਆਂ ਨੂੰ ਲੱਗਦਾ ਰੱਬ ਦੇ ਨਾਲ ਜੁੜੇ ਨੇ, ਹੋ ਸਕਦਾ ਜੁੜੇ ਨੇ ਨਾ ਨਹੀਂ ਜੁੜੇ, ਸਤਿਗੁਰੂ ਤੁਹਾਨੂੰ ਪਤਾ, ਤੁਸੀਂ ਦੱਸਣਾ। ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਉਸ ਪਿਆਲੇ ਦਾ ਜ਼ਿਕਰ ਕਰਦੇ ਨੇ, ਉਹਦੇ ਸਵਾਲ ਦਾ ਜਵਾਬ ਦੇ ਰਹੇ ਹਨ।
ਸੋ ਅਬ ਕਹੋ ਸੁਨਹੁ ਦੇ ਕਾਨਾ।
ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਭਰਤਰੀ ਜੀ, ਬੈਠੇ ਆਪਾਂ ਚਾਰ ਜਣੇ ਆ, ਸਾਡਾ ਮਰਦਾਨਾ ਜੀ, ਬਾਲਾ ਜੀ ਅਤੇ ਤੀਜੇ ਤੁਸੀਂ ਤੇ ਚੌਥਾ ਮੈਂ ਹਾਂ, ਪੰਜਵਾਂ ਬੰਦਾ ਸਾਡੇ ਕੋਲ ਨਹੀਂ ਹੈ। ਪਹਿਲਾਂ ਸ਼ਬਦ ਉਚਾਰੇ ਆ, ਉਦੋਂ ਵੀ ਚਾਰ ਜਣੇ ਸੀ। ਹੁਣ ਸਤਿਗੁਰੂ ਨੂੰ ਸਮਝਾ ਰਹੇ ਨੇ ਭਰਥਰੀ ਜੋਗੀ ਨੂੰ ਕਿ ਆ ਭਰਥਰੀ ਜੋਗੀ, ਜਿਸ ਮਦਰੇ ਦੀ, ਜਿਸ ਪਿਆਲੇ ਦੀ ਤੂੰ ਗੱਲ ਕਰਦਾ ਹੈ, ਉਹ ਪਿਆਲਾ ਅਸੀਂ ਵੀ ਪੀਂਦੇ ਆ। ਰੱਬ ਦੇ ਦਰ ਤੇ ਜਿਹੜਾ ਜੁੜਦਾ ਹਰ ਕੋਈ ਪੀਂਦਾ ਹੈ। ਭਰਥਰੀ ਜੋਗੀ ਕਹਿੰਦਾ ਕਿਵੇਂ ਪੀਂਦਾ? ਕਿਉਂਕਿ ਉਹਨਾਂ ਨੇ ਮਦਰਾ ਪੀਤੀ ਹੈ, ਉਹਨਾਂ ਨੇ ਭੰਗ ਪੀਤੀ ਹੈ ਅਤੇ ਉਹਨਾਂ ਨੇ ਸੁਲਫਾ ਪੀਤਾ ਹੈ। ਤਾਂ ਸਤਿਗੁਰੂ ਤੁਹਾਡੇ ਕੋਲ ਕਿੱਦਾਂ ਦਾ ਪਿਆਲਾ ਹੈ ਜਿਹੜਾ ਤੁਸੀਂ ਪਿਆਲਾ ਪੀਂਦੇ ਹੋ? ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਆਸਾ ਰਾਗ ਦੇ ਅੰਦਰ 360 ਅੰਗ ਤੇ ਇਹ ਪਾਵਨ ਸ਼ਬਦ ਹੈ ਜੋ ਭਰਥਰੀ ਜੋਗੀ ਨੂੰ ਦੁਬਾਰਾ ਸਮਝਾ ਰਹੇ ਨੇ, ਪਿਆਲੇ ਦੀ ਗੱਲ ਕਰ ਰਹੇ ਨੇ। ਤਾਂ ਕੀ ਸਮਝਾ ਰਹੇ ਨੇ ਭਰਥਰੀ ਜੋਗੀ ਨੂੰ, ਸਤਿਗੁਰੂ ਜਵਾਬ ਦੇ ਰਹੇ ਹਨ।
ਆਸਾ ਮਹੱਲਾ ਪਹਿਲਾ। ਗੁੜ ਕਰ ਗਿਆਨ ਧਿਆਨ ਕਰ ਧਾਵੈ, ਕਰ ਕਰਨੀ ਕਸ ਪਾਈਐ।
ਤਾਂ ਜਿਸ ਤਰ੍ਹਾਂ ਮੰਨ ਲਓ ਮਦਰਾ ਤਿਆਰ ਕੀਤੀ ਜਾਂਦੀ ਹੈ, ਹੁਣ ਮਦਰਾ ਤਿਆਰ ਕਰਨ ਦੇ ਲਈ ਸਭ ਤੋਂ ਪਹਿਲਾਂ ਤਾਂ ਗੁੜ ਦੀ ਜ਼ਰੂਰਤ ਪੈਂਦੀ ਹੈ। ਉਹਦੇ ਵਿੱਚ ਕਸ ਕਰਨੀ ਪਾਈਐ, ਜ਼ਿਕਰ ਕੀਤਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿ ਕਸ ਕਹਿੰਦੇ ਨੇ ਕਿੱਕਰ ਦੇ ਸੱਕ ਪਾਇਆ ਜਾਂਦਾ ਹੈ ਔਰ ਅਨੇਕਾਂ ਤਰੀਕਿਆਂ ਦੇ ਨਾਲ ਮੰਨ ਲਓ ਉਹਨੂੰ ਬਣਾਇਆ ਜਾਂਦਾ ਹੈ, ਪੈਪ ਲਾਈ ਜਾਂਦੀ ਹੈ, ਭਾਫ ਆਵੇ, ਅਤੇ ਉਹਦਾ ਜਿਹੜੀ ਭੱਠੀ ਕਹਿ ਲਈਏ, ਭੱਠੀ ਸ਼ਰਾਬ ਬਣਦੀ ਹੈ, ਮਦਰਾ ਬਣਦੀ ਹੈ, ਭੱਠੀ ਲਾਈ ਜਾਂਦੀ ਹੈ, ਗੁੜ ਘੋਲਿਆ ਜਾਂਦਾ ਹੈ, ਉਹ ਆਪਣੇ ਹਿਸਾਬ ਦੇ ਨਾਲ ਜਿਵੇਂ ਵੀ ਉਹ ਬਣਾਉਂਦੇ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਸਭ ਤੋਂ ਪਹਿਲਾਂ ਤਾਂ ਗੁੜ ਦੀ ਜ਼ਰੂਰਤ ਹੈ ਨਾ। ਤਾਂ ਸਤਿਗੁਰੂ ਕਹਿੰਦੇ ਸਾਡੇ ਕੋਲ ਹੈ, ਗੁੜ ਕਰ ਗਿਆਨ ਧਿਆਨ ਕਰ ਧਾਵੈ। ਮੰਨ ਲਓ ਗੁਰੂ ਦਾ ਸ਼ਬਦ, ਗੁਰੂ ਦਾ ਗਿਆਨ ਨੂੰ ਗੁੜ ਬਣਾ ਲੈ ਆਪਣੀ ਜ਼ਿੰਦਗੀ ਦੇ ਵਿੱਚ। ਤਾਂ ਜਦੋਂ ਐਦਾਂ ਦਾ ਗੁੜ ਬਣਾਵੇਂਗਾ, ਕਸ ਕਰਨੀ ਕਸ ਪਾਈਐ, ਕਰ ਕਰਨੀ ਕਛ ਪਾਈਐ, ਤਾਂ ਜਦੋਂ ਉਹਨਾਂ ਦੇ ਵਿੱਚ ਸੱਕ ਪਾਵੇਂਗਾ, ਮੰਨ ਲਓ ਕਰਨੀ ਦਾ ਸੱਕ ਹੁੰਦਾ ਜੀ, ਕਰਨੇ ਕੰਮ ਕਰਨਾ, ਕਰਨੀ ਦਾ ਸੱਕ ਜਦੋਂ ਪਵੇਗਾ, ਸਤਿਗੁਰੂ ਕਹਿੰਦੇ ਫੇਰ ਵੇਖੀ ਨਜ਼ਾਰੇ।
ਪਾਠੀ ਭਵਨ ਪ੍ਰੇਮ ਕਾ ਪੋਚਾ, ਇਤ ਰਸ ਅਮਿਓ ਚੁਕਾਈਐ।
ਸਤਿਗੁਰੂ ਕਹਿੰਦੇ ਨੇ ਐਦਾਂ ਦਾ ਜਦੋਂ ਤੂੰ ਉਹਦਾ ਪਾਠੀ ਭਵਨ ਪ੍ਰੇਮ ਕਾ ਪੋਚਾ ਇਤ ਰਸ ਚੁਆਈਐ। ਮੰਨ ਲਓ ਭੱਠੀ ਤਿਆਰ ਕਰਦੇ ਨਾ, ਜਦੋਂ ਭੱਠੀ ਤਿਆਰ ਹੁੰਦੀ ਹੈ, ਉਹਨੂੰ ਪੂਰਾ ਉੱਤੇ ਤਾਸਲਾ ਰੱਖਿਆ ਜਾਂਦਾ ਹੈ, ਉਹਦੇ ਵਿੱਚ ਸੇਕਾ ਮਾਰਿਆ ਜਾਂਦਾ, ਗਲੀ ਕੱਢੀ ਜਾਂਦੀ ਹੈ ਅਤੇ ਇੱਕ ਉਹਦੇ ਉੱਤੇ ਪਾਇਆ ਜਾਂਦਾ, ਗੁੜ ਘੋਲਿਆ ਜਾਂਦਾ, ਉਹਦੇ ਥੱਲੇ ਅੱਗ ਬਾਲੀ ਜਾਂਦੀ ਹੈ, ਭੱਠੀ ਬਣਾ ਕੇ ਪ੍ਰੋਪਰ ਪੂਰੀ, ਅਤੇ ਉਹ ਭਾਫ ਜਿਹੜੀ ਆਉਂਦੀ ਹੈ ਉਹਦੇ ਇੱਕ ਪਾਈਪ ਛੱਡਿਆ ਜਾਂਦਾ। ਭੱਠੀ ਮੰਨ ਲਓ ਭੱਠੀ ਬਣਾਈ, ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਭੱਠੀ ਬਣਾਈ ਹੈ ਅਤੇ ਪਾਠੀ ਪਵਨ ਪ੍ਰੇਮ ਕਾ ਪੋਚਾ, ਉਹਦੇ ਉੱਤੇ ਪੋਚਾ ਮਾਰਿਆ ਜਾਂਦਾ, ਲਿਪਿਆ ਜਾਂਦਾ ਹੈ, ਬੱਠਲ ਰੱਖਿਆ, ਕੁਝ ਵੀ ਰੱਖਿਆ, ਉਹਦੇ ਉੱਤੇ ਬਰਤਨ ਰੱਖਿਆ ਜਾਂਦਾ, ਤਾਂ ਉਹਤੇ ਪੋਚਾ ਮਾਰਿਆ ਜਾਂਦਾ, ਭਾਫ ਉਹਦੀ ਬਾਹਰ ਨਾ ਜਾਵੇ, ਅੱਗ ਦਾ ਜਿਹੜਾ ਸੇਕਾ ਬਾਹਰ ਨਾ ਜਾਵੇ, ਪੋਚਾ ਮਾਰਿਆ ਗਿਆ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਭੱਠੀ ਅਸੀਂ ਵੀ ਬਣਾਈ ਹੈ, ਪਰ ਅਸੀਂ ਬਣਾਈ ਹੈ ਤਾਂ ਪਾਠੀ ਭਵਨ ਪ੍ਰੇਮ ਕਾ ਪੋਚਾ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਆ ਰੱਬ ਦੀ ਜਿਹੜੀ ਕੁਦਰਤ ਬਣਾਈ ਹੋਈ ਹੈ ਨਾ, ਇਹ ਸਾਰਿਆਂ ਨੇ ਰੱਬ ਨੇ ਆਪਣੀ ਇੱਕ ਇਹ ਭੱਠੀ ਹੈ, ਇਸ ਦੇ ਵਿੱਚ ਪ੍ਰੇਮ ਪੋਚਾ ਲਾਇਆ ਹੋਇਆ। ਪੋਚਾ ਜਿਹੜਾ ਲਾਉਣਾ ਪ੍ਰੇਮ ਦਾ, ਪ੍ਰੇਮ ਦਾ ਪੋਚਾ ਹੈ। ਐਦਾਂ ਦਾ ਜਦੋਂ ਫਿਰ ਅੰਮ੍ਰਿਤ ਚੋਂਦਾ ਹੈ ਨਾ, ਮਤਲਬ ਇਹ ਭਵਨ ਦੇ ਵਿੱਚ, ਇਹ ਬ੍ਰਹਿਮੰਡ ਦੇ ਵਿੱਚ, ਇਹ ਭੱਠੀ ਹੈ ਜਿਹੜੀ ਬ੍ਰਹਿਮੰਡ ਪ੍ਰਮਾਤਮਾ ਜੀ ਦੀ, ਜਦੋਂ ਇਹਦੇ ਵਿੱਚ ਪ੍ਰੇਮ ਹੁੰਦਾ ਹੈ ਨਾ, ਪ੍ਰੇਮ ਦੇ ਨਾਲ ਹਰ ਕੋਈ ਕੀਲਿਆ ਜਾ ਸਕਦਾ ਹੈ। ਪ੍ਰੇਮ ਦੇ ਵੱਸ ਹੋਏ ਨੇ ਜਿਹੜਾ ਕਿਸੇ ਦੇ ਵੱਸ ਨਹੀਂ ਆਉਂਦਾ, ਪ੍ਰੇਮ ਦੇ ਵੱਸ ਹੋਇਆ ਉਹ ਜਾਨਵਰ ਹਾਥੀ ਵੀ ਵੱਸ ਹੋ ਗਿਆ। ਪ੍ਰੇਮ ਦੇ ਵੱਸ ਜਿਹੜਾ ਜ਼ਹਿਰੀਲਾ ਸੱਪ ਹੈ ਨਹੀਂ ਵੱਸ ਹੁੰਦਾ, ਉਹ ਵੀ ਹੋ ਗਿਆ। ਕਿਹੜੀ ਚੀਜ਼ ਨਹੀਂ ਹੈ ਜਿਹੜੀ ਪ੍ਰੇਮ ਦੇ ਵੱਸ ਨਹੀਂ ਹੋਈ? ਹਰ ਇੱਕ ਚੀਜ਼ ਨੂੰ, ਹਰ ਇੱਕ ਸ਼ੈ ਨੂੰ ਇਨਸਾਨ ਨੇ ਪ੍ਰੇਮ ਦਾ ਭਾਵੇਂ ਵਿਖਾਵਾ ਹੀ ਕੀਤਾ ਤਾਂ ਸਭ ਨੂੰ ਵੱਸ ਕੀਤਾ। ਜੇ ਵੱਸ ਨਹੀਂ ਹੋਇਆ ਤਾਂ ਸਿਰਫ ਇੱਕ ਇਨਸਾਨ ਹੈ, ਨਾ ਪ੍ਰੇਮ ਦੇ ਨਾ ਨਫ਼ਰਤ ਦੇ, ਕਿਸੇ ਦੇ ਵੱਸ ਨਹੀਂ, ਇਹ ਦੋਵਾਂ ਤੋਂ ਬਾਹਰ ਹੈ। ਇਹ ਹਿਸਾਬ ਵੇਖਦਾ, ਉਸ ਮੌਕਾ ਵੇਖਦਾ ਕਿ ਹੁਣ ਪਿਆਰ ਦੀ ਗੱਲ ਕਰਨੀ ਹੈ ਜਾਂ ਨਫ਼ਰਤ ਦੀ ਗੱਲ ਕਰਨੀ ਹੈ। ਮੌਕਾ ਪ੍ਰਸਤੀ ਬੰਦਾ ਇਨਸਾਨ ਹੈ।
ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਭਾਈ, ਅਤੇ ਇਤ ਰਸ ਅਮਿਓ ਚੁਆਈਐ, ਤਾਂ ਜਦੋਂ ਇਹਦਿਓਂ ਭੱਠੀ ਦੇ ਵਿੱਚੋਂ ਭਾਫ ਆਉਂਦੀ ਹੈ, ਮਤਲਬ ਉਹ ਜਿਹੜਾ ਮਧਰਾ ਤਿਆਰ ਹੁੰਦਾ, ਤਾਂ ਜਦੋਂ ਪ੍ਰੇਮ ਦਾ ਪੋਚਾ ਲੱਗਦਾ ਨਾ ਦੁਨੀਆ ਦੇ ਵਿੱਚ, ਕਿਰਤ ਕਰਨੀ ਹੈ ਪ੍ਰੇਮ ਦੇ ਨਾਲ, ਕੰਮ ਕਾਰ ਕਰਨਾ ਹੈ ਪ੍ਰੇਮ ਦੇ ਨਾਲ, ਦੁਨੀਆ ਦੇ ਵਿੱਚ ਵਿਚਰਨਾ ਹੈ ਪ੍ਰੇਮ ਦੇ ਨਾਲ, ਹੁਣ ਜਿਹੜਾ ਉਹਦੇ ਵਿੱਚੋਂ ਰਸ ਹੈ ਨਾ, ਤਾਂ ਦੁਨੀਆ ਫਿਰ ਵਾਹ ਵਾਹ ਕਰਦੀ ਹੈ। ਇਨਸਾਨ ਹੋਵੇ ਤਾਂ ਉਸ ਬੰਦੇ ਵਰਗਾ ਹੋਵੇ, ਉਹਦੇ ਵਰਗਾ ਹੋਵੇ, ਕਿਉਂਕਿ ਉਹਦਾ ਬੋਲਣਾ, ਉਹਦਾ ਚੱਲਣਾ ਖਲੋਣਾ ਰੱਬ ਵਰਗਾ ਹੀ ਹੈ, ਰੱਬ ਦਾ ਬੰਦਾ ਹੀ ਹੈ। ਫਿਰ ਦੁਨੀਆ ਕਹਿੰਦੀ ਹੈ ਨਾ, ਉਹਨੂੰ ਰਸ ਕਹਿੰਦੇ ਨੇ ਕਿ ਐਦਾਂ ਦਾ ਰਸ ਫਿਰ ਜ਼ਿੰਦਗੀ ਦਾ ਬਣਦਾ ਹੈ।
ਬਾਬਾ ਮਨ ਮਤਵਾਰੋ ਨਾਮ ਰਸ ਪੀਵੈ, ਸਹਿਜ ਰੰਗ ਰਚ ਰਹਿਆ।
ਮਤਵਾਰੋ ਕਹਿੰਦੇ ਨੇ ਜੀ ਮਸਤ ਹੋਇਆ। ਬਾਬਾ ਮਨ ਮਤਵਾਰੋ, ਇਹ ਜਿਹੜਾ ਮਨ ਹੈ ਨਾ, ਇਹ ਮਤਵਾਰਾ ਹੈ, ਮਸਤ ਹੈ। ਹੁਣ ਇਹਨੂੰ ਮਸਤੀ ਕਦੋਂ ਚੜ੍ਹ ਜੇ, ਇਹ ਵੀ ਮੌਕੇ ਵੇਖਦਾ ਹੈ, ਕਿਉਂਕਿ ਜਦੋਂ ਇਨਸਾਨ ਦੇ ਕਰਮ ਬਣ ਜਾਂਦੇ ਨੇ, ਇਹ ਮਨ ਵੀ ਉਦਾਂ ਦਾ ਬਣ ਜਾਂਦਾ ਹੈ। ਜਦੋਂ ਕਰਮ ਚੰਗੇ ਬਣਦੇ ਨੇ ਤਾਂ ਫਿਰ ਚੰਗਿਆਂ ਦੇ ਵਿੱਚੋਂ ਮਸਤ ਹੁੰਦਾ, ਗੁਰੂ ਦੇ ਕੋਲ ਬਹਿ ਕੇ ਜਾਂ ਕਿਸੇ ਵੀ ਧਰਮ ਨੂੰ ਮੰਨਦਾ, ਉਸ ਧਰਮ ਦੇ ਮੁਤਾਬਕ ਚੱਲ ਕੇ ਮਸਤ ਹੁੰਦਾ। ਤਾਂ ਜੇ ਕੁਸੰਗਤ ਦੇ ਵਿੱਚ ਬਹਿੰਦਾ ਤਾਂ ਫਿਰ ਉਦਾਂ ਦਾ ਮਨ ਮਸਤ ਹੋ ਜਾਂਦਾ। ਜਿੱਥੇ ਵੀ ਮਨ ਲੱਗਦਾ, ਮੰਨ ਲਓ ਉੱਥੇ ਮਸਤੀ ਭਾਲਦਾ ਮਨ। ਅਤੇ ਇਹ ਮਨ ਜਿਹੜਾ ਰਸ ਲੈਂਦਾ, ਭਾਵੇਂ ਕਿਸੇ ਵੀ ਤਰੀਕੇ ਦੇ ਨਾਲ ਮਿਲੇ, ਨਿੰਦਿਆ ਚੁਗਲੀ ਕਰਕੇ ਮਿਲੇ, ਭਾਵੇਂ ਕਿਸੇ ਦੀ ਸਿਫਤ ਕਰਕੇ ਮਿਲੇ, ਇਹਨੂੰ ਰਸ ਲੱਭਦਾ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਇਹ ਬਾਬਾ ਮਨ ਮਤਵਾਰੋ, ਇਹ ਮਨ ਜਿਹੜਾ ਬੜਾ ਮਤਵਾਰੋ ਹੈ, ਮਸਤੀ ਲੱਭਦਾ ਹਰ ਵਕਤ। ਤਾਂ ਜੇ ਮਸਤੀ ਦੇਣੀ ਹੈ ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਫਿਰ ਰੱਬ ਦੇ ਨਾਮ ਦੀ ਦੇਈਂ। ਥੋੜਾ ਜਪ ਲੈ, ਘੱਟ ਜਪ ਲੈ, ਪਰ ਰੱਬ ਦਾ ਨਾਮ ਦੇ ਮਸਤੀ ਦੇ। ਮਤਵਾਰਾ ਬਣਾਵੇਂਗਾ ਰੱਬ ਦੇ ਨਾਮ ਦਾ ਬਣਾਈ। ਤਾਂ ਉਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਕਿਵੇਂ ਮਿਲੇਗਾ? ਸਹਿਜ ਰੰਗ ਰਚ ਰਹੇ, ਰਚਿਆ ਜਾਵੇਗਾ ਤਾਂ ਸਹਿਜ ਅਵਸਥਾ ਦੇ ਵਿੱਚ, ਸਾਡੇ ਕਾਲੇਪਨ ਦੇ ਨਾਲ ਨਹੀਂ ਹੈ। ਕਿਉਂਕਿ ਬੜੀ ਦੁਨੀਆ ਜਿਨ੍ਹਾਂ ਨੇ ਬੜੇ ਬੜੇ ਸਮੇਂ ਮੰਨ ਲਓ ਉਹਨਾਂ ਨੇ ਬੰਦਗੀ ਕੀਤੀ, ਪਰ ਸਹਿਜ ਅਵਸਥਾ ਨਹੀਂ ਆਈ। ਬੜੇ ਹੋਏ ਨੇ ਰਿਸ਼ੀ ਮੁਨੀ, ਮਾਨ ਮੁਨੀ ਮੁਨਵਰ ਗਲੇ, ਮਾਨ ਸਭੈ ਕੋ ਖਾਏ। ਟਿਕਾਣਾ ਅੰਦਰ ਦਾ ਸਹਿਜ ਅਵਸਥਾ ਨਹੀਂ ਆਈ, ਅੰਦਰ ਦਾ ਟਿਕਾ ਨਹੀਂ ਆਇਆ, ਬਾਹਰ ਦਾ ਟਿਕਾ ਦੁਨੀਆ ਦੇ ਹਿਸਾਬ ਦੇ ਨਾਲ ਬੜਾ ਬਣਾ ਲਿਆ, ਜਟਾਵਾਂ ਵੱਧ ਗਈਆਂ ਅਤੇ ਆਪਣੇ ਹਿਸਾਬ ਦੇ ਨਾਲ ਉਮਰ ਵੀ ਕਾਫੀ ਹੋ ਗਈ ਹੈ, ਪਰ ਅੰਦਰ ਦਾ ਟਿਕਾ ਹਜੇ ਤੱਕ ਨਹੀਂ ਹੈ।
ਜਿਹੜੇ ਰਚਿਆ ਜਾਂਦਾ, ਮੰਨ ਲਓ ਰੰਗਤ ਚੜ੍ਹਦੀ ਹੈ ਨਾ, ਅੰਦਰ ਦੇ ਟਿਕਾ ਦੇ ਨਾਲ ਵਧਣੀ ਹੈ, ਤੇਰੀ ਉਮਰ ਦੇ ਨਾਲ ਨਹੀਂ ਵਧਣੀ। ਜਦੋਂ ਤੱਕ ਤੇਰਾ ਅੰਦਰ ਦਾ ਟਿਕਾ ਨਹੀਂ ਹੈ, ਧਰਮ ਦੇ ਨਾਲ ਜੁੜ ਭਾਵੇਂ ਨਾ ਜੁੜੋ, ਤੇਰੀ ਮਰਜ਼ੀ ਹੈ, ਪਰ ਅੰਦਰ ਦਾ ਟਿਕਾ ਜ਼ਰੂਰੀ ਹੈ, ਕਿਉਂਕਿ ਉਹ ਰਿਸ਼ਤਿਆਂ ਦੇ ਵਿੱਚ, ਪਰਿਵਾਰ ਦੇ ਵਿੱਚ, ਦੁਨੀਆ ਦੇ ਵਿੱਚ ਜ਼ਰੂਰੀ ਹੈ। ਰੱਬ ਦੇ ਦਰ ਤੇ ਤਾਂ ਜ਼ਰੂਰੀ ਹੈ ਹੀ, ਕਿਉਂਕਿ ਜੇ ਤੇਰੇ ਕੋਲ ਟਿਕਾ ਹੈ ਤਾਂ ਪੂਰੀ ਦੁਨੀਆ ਨੂੰ ਜਿੱਤ ਸਕਦਾ ਹੈ। ਪ੍ਰੇਮ ਦੇ ਨਾਲ ਮੁਹੱਬਤ, ਸ਼ਰਧਾ ਨੂੰ ਟਿਕਾ ਕਹਿੰਦੇ ਨੇ, ਪ੍ਰੇਮ ਨੂੰ ਟਿਕਾ ਕਹਿੰਦੇ ਨੇ। ਤਾਂ ਐਦਾਂ ਦੇ ਟਿਕਾ ਦੇ ਨਾਲ ਸਤਿਗੁਰੂ ਕਹਿੰਦੇ ਨੇ ਰੱਬ ਦੇ ਕੋਲ ਇਨਸਾਨ ਰੱਬ ਦੇ ਨੇੜੇ ਹੋ ਜਾਂਦਾ ਹੈ।
ਅਹਨਿਸ ਬਨੀ ਪ੍ਰੇਮ ਲਿਵ ਲਾਗੀ, ਸ਼ਬਦ ਅਨਾਹਦ ਗਹਿਆ।
ਅਹਨਿਸ ਰਾਤ ਦਿਨ ਚੰਗੇ ਕਰਮ ਕਰਨੇ ਨੇ, ਚੰਗੀ ਸੋਚ ਵਿਚਾਰ ਰੱਖਣੀ ਹੈ, ਬਸ ਉਹਦਾ ਅਹਨਿਸ ਇਹੀ ਉਹਦਾ ਭਾਵ ਰਹਿੰਦਾ ਹੈ। ਕਿਉਂਕਿ ਜਿਹੜਾ ਪ੍ਰੇਮ ਦੇ ਵਿੱਚ ਲੱਗੇਗਾ ਉਹ ਨਹੀਂ ਕਿਸੇ ਦਾ ਮਾੜਾ ਕਰੇਗਾ, ਧਰਮ ਦੇ ਮੁਤਾਬਕ ਜਿਹੜਾ ਚੱਲੇਗਾ ਉਹ ਨਹੀਂ ਕਿਸੇ ਦਾ ਮਾੜਾ ਕਰੇਗਾ। ਰਾਤ ਨੂੰ ਵੀ ਦਿਨੇ ਵੀ ਉਹ ਚੰਗੇ ਕਰਮ ਕਰੇਗਾ। ਜੇ ਚੰਗਾ ਨਹੀਂ ਹੋ ਸਕਦਾ ਤਾਂ ਫਿਰ ਉਹ ਬੁਰਾ ਵੀ ਨਹੀਂ ਕਰੇਗਾ। ਜ਼ਰੂਰੀ ਨਹੀਂ ਕਿ ਚੰਗਾ ਕਰ ਕਿਸੇ ਦਾ, ਜੇ ਚੰਗਾ ਨਹੀਂ ਕਰ ਸਕਦਾ ਤਾਂ ਬੁਰਾ ਵੀ ਨਾ ਸੋਚ ਕਿਸੇ ਦੇ ਬਾਰੇ। ਜੇ ਤੂੰ ਆਪਣੇ ਬਾਰੇ ਚੰਗਾ ਸੋਚਦਾ ਤਾਂ ਫਿਰ ਦੂਜੇ ਬਾਰੇ ਕਿਉਂ ਬੁਰਾ ਸੋਚਦਾ? ਜੇ ਆਪਣੇ ਬਾਰੇ ਵੀ ਤੇਰਾ ਬੁਰਾ ਚੱਲਦਾ ਤਾਂ ਉਹ ਦੂਜਿਆਂ ਬਾਰੇ ਵੀ ਬੁਰਾ ਤੇਰਾ ਫਿਰ ਬਣਦਾ, ਕਿਉਂਕਿ ਤੇਰੇ ਸੋਚ ਵਿੱਚ ਆਪਣਾ ਤਾਂ ਚੰਗਾ ਸੋਚ ਰਿਹਾ ਤੇ ਦੂਜਿਆਂ ਦਾ ਬੁਰਾ ਸੋਚਦਾ ਪਿਆ। ਸਤਿਗੁਰੂ ਕਹਿੰਦੇ ਨੇ ਸਾਰਾ ਟਿਕਾ ਪ੍ਰੇਮ ਦੀ ਗੱਲ ਹੈ, ਕਿਉਂਕਿ ਪਹਿਲਾਂ ਵੀ ਆਪਾਂ ਕਈ ਵਾਰ ਅਰਜ਼ ਕੀਤਾ, ਇਨਸਾਨ ਦੀ ਵੈਸੇ ਇੱਦਾਂ ਦੀ ਫਿਤਰਤ ਹੈ, ਅਸੀਂ ਜਿਹਨੂੰ ਲਾਗੇ ਜਿਹਦੇ ਨਾਲ ਅਸੀਂ ਗੱਲਬਾਤ ਕਰ ਲਈ ਉਹਦੇ ਤਾਂ ਅਸੀਂ ਔਗਣ ਭੁੱਲ ਜਾਂਦੇ ਹਾਂ, ਅਤੇ ਜਿਹੜਾ ਸਾਡੇ ਨਜ਼ਰਾਂ ਦੇ ਵਿੱਚ ਠੀਕ ਨਹੀਂ ਹੈ ਅਸੀਂ ਉਹਦੇ ਗੁਣ ਭੁੱਲ ਜਾਂਦੇ ਹਾਂ। ਹੁਣ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਐਦਾਂ ਦਾ ਬਣਦਾ ਇਨਸਾਨ ਆਪਣੇ ਹਿਸਾਬ ਦੇ ਨਾਲ, ਲਾਜ਼ਮੀ ਹੈ ਗੁਣਾਂ ਦੀ ਕਦਰ ਥੋੜਾ ਕਰੇਗਾ। ਤਾਂ ਜਦੋਂ ਇਹ ਪ੍ਰੇਮ ਤੋਂ ਵਾਂਝਾ ਰਹਿੰਦਾ, ਨਾ ਅਨਾਹਦ ਵੱਜਣਾ ਅਤੇ ਨਾ ਰੱਬ ਦਾ ਪ੍ਰੇਮ ਜਾਗਣਾ, ਫਿਰ ਪ੍ਰੇਮ ਤੋਂ ਵਾਂਝਾ ਰਹਿੰਦਾ। ਪਰ ਜਿਹੜਾ ਪ੍ਰੇਮ ਦੇ ਵਿੱਚ ਹੈ, ਸਤ ਅਨਾਹਦ ਸ਼ਬਦ ਹੁੰਦਾ ਹੈ ਜੀ, ਜਿਸ ਤਰ੍ਹਾਂ ਹਰ ਵਕਤ ਆਨੰਦ ਦੇ ਵਿੱਚ ਰਹਿਣਾ। ਖੁਸ਼ੀ ਕਦੋਂ ਆਈ ਹੈ, ਇਹਨੇ ਉਦੋਂ ਆਨੰਦ ਦੇ ਵਿੱਚ ਆਉਣਾ, ਉਦੋਂ ਇਹਨੇ ਝੂਮਣਾ। ਪਰ ਸਤਿਗੁਰੂ ਕਹਿੰਦੇ ਨੇ ਜਿਹੜਾ ਸ਼ਬਦ ਦੇ ਨਾਲ, ਗੁਰਬਾਣੀ ਦੇ ਨਾਲ ਜੁੜ ਗਿਆ, ਉਹ ਹਰ ਵਕਤ ਝੂਮਦਾ, ਕਿਉਂਕਿ ਗੁਰਬਾਣੀ ਦਾ ਰਸ ਇਦਾਂ ਦੀ ਹੈ, ਉਹਨੂੰ ਆਨੰਦ ਦੇ ਵਿੱਚ ਰੱਖਦਾ ਹੈ।
ਪੂਰਾ ਸਾਚ ਪਿਆਲਾ ਸਹਜੇ ਤਿਸੈ ਪੀਆਏ, ਜਾ ਕੋ ਨਦਰ ਕਰੇ।
ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਇਹ ਵੀ ਪਿਆਲਾ ਜਿਹੜਾ ਮਿਲਦਾ ਹੈ ਨਾ, ਗੁਰੂ ਦਾ ਅੰਮ੍ਰਿਤ ਪਿਆਲਾ ਜਿਹੜਾ ਮਿਲਦਾ, ਇਹ ਵੀ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ। ਬਿਨ ਭਾਗਾਂ ਸਤ ਸੰਗਤ ਨਾ ਲੱਭੈ, ਬਿਨ ਸੰਗਤ ਮੈਲ ਪਰੀਜੈ। ਕਈ ਵਾਰ ਘਰ ਦੇ ਵਿੱਚ ਪਿਆਲਾ ਹੁੰਦਾ, ਇਨਸਾਨ ਬਾਹਰ ਲੱਭਦਾ।
ਅਤੇ ਐਦਾਂ ਦੇ ਬੜੇ ਹੋਏ ਨੇ ਜਿਨ੍ਹਾਂ ਦਾ ਬਦਕਿਸਮਤੀ ਹੋਈ ਹੈ, ਜਿਨ੍ਹਾਂ ਦੇ ਮਾੜੇ ਕਰਮ ਹੋਏ ਨੇ, ਦੁਨੀਆ ਭਰ ਦੀ ਜਿਨ੍ਹਾਂ ਨੇ ਲਾਹਨਤ ਲੈ ਲਈ। ਸਾਡੇ ਇਤਿਹਾਸ ਦੇ ਵਿੱਚ ਨੇ ਪ੍ਰਿਥੀ ਚੰਦ ਵਰਗੇ, ਰਾਮ ਰਾਏ ਜੀ ਵਰਗੇ, ਜਿਨ੍ਹਾਂ ਨੇ ਗੁਰੂ ਦਾ ਅੰਮ੍ਰਿਤ ਦਾ ਕੁੰਟ ਉਹਨਾਂ ਦੇ ਕੋਲ, ਗੁਰੂ ਦੀ ਬਾਣੀ ਉਹਨਾਂ ਦੇ ਕੋਲ, ਗੁਰੂ ਦਾ ਖੂਨ ਉਹ, ਪਰ ਲਾਪਰਵਾਹੀ ਕੀਤੀ। ਉਹ ਸ਼ਬਦਾਂ ਤੇ ਆਏ ਨਹੀਂ ਨੇ, ਗੁਰਬਾਣੀ ਦੇ ਮੁਤਾਬਕ ਚੱਲੇ ਨਹੀਂ ਨੇ। ਤਾਂ ਸਤਿਗੁਰੂ ਕਹਿੰਦੇ ਨੇ ਭਾਈ ਇਹ ਗੁਰ ਦਾ ਜਾਂ ਗੁਰਬਾਣੀ ਦੀ ਮਰਿਆਦਾ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਮਰਿਆਦਾ ਹੈ, ਜੇ ਇਹਦੇ ਮੁਤਾਬਕ ਚੱਲੇਗਾ ਤਾਂ ਤੇਰੇ ਵਾਰੇ ਨਿਆਰੇ ਨੇ, ਜੇ ਇਹ ਤੋਂ ਉਲਟ ਹੋ ਗਿਆ ਗੁਰਬਾਣੀ ਤੋਂ, ਤਾਂ ਉਹਨਾਂ ਨੇ ਗੁਰੂਆਂ ਨੇ ਆਪਣੇ ਪੁੱਤਰਾਂ ਨੂੰ ਵੀ ਤਿਆਗ ਦਿੱਤਾ। ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਮਹਾਰਾਜ, ਸਾਡੀ ਰੀਤ ਚੱਲਦੀ ਹੈ ਨਾ ਦੁਨੀਆ ਦੀ, ਹੁਣ ਤੋਂ ਨਹੀਂ, ਜਦੋਂ ਤੋਂ ਦੁਨੀਆ ਬਣੀ ਹੈ ਸਾਡੀ ਰੀਤ ਚੱਲਦੀ ਹੈ। ਜਿਹੜਾ ਮੇਰਾ ਸਾਜੋ ਸਮਾਨ ਹੈ, ਇਹ ਮੇਰਾ ਕਾਰੋਬਾਰ ਹੈ, ਕੌਣ ਸਾਂਭੇਗਾ? ਮੇਰਾ ਪੁੱਤਰ ਸਾਂਭੇਗਾ। ਪੁੱਤਰ ਨਹੀਂ ਹੈ ਨਹੀਂ ਤਾਂ ਧੀ ਸਾਂਭੇਗੀ, ਧੀ ਵੀ ਨਹੀਂ ਹੈ ਤਾਂ ਅਸੀਂ ਆਪਣੇ ਨੇੜੇ ਦੇ ਨੂੰ ਸਾਂਭਾਂਗੇ, ਜਾਂ ਅਸੀਂ ਰੱਖ ਲਵਾਂਗੇ ਕਿ ਇਹ ਅਸੀਂ ਨੇ ਗੋਦ ਲੈ ਲਿਆ। ਇਹ ਨਹੀਂ ਕਿ ਇਹਨੇ ਕਿਸੇ ਟਰਸਟ ਨੂੰ ਜਾਂ ਕਿਵੇਂ ਦਾਨ ਪੁੰਨ ਡੋਨੇਟ ਕਰ ਦਿੱਤੀ, ਉਹ ਆਪਣੇ ਕੋਲ ਰੱਖਦਾ। ਪਰ ਇੱਕ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਗੁਰਗੱਦੀ ਤੋਂ ਵੱਡੀ ਧਨ ਦੌਲਤ ਕੋਈ ਨਹੀਂ ਹੈ। ਤਾਂ ਜੇ ਸੇਵਕ ਆਇਆ ਸਾਹਮਣੇ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੇ ਸੇਵਕ ਨੂੰ ਗੁਰਗੱਦੀ ਦਿੱਤੀ ਹੈ। ਇਹ ਨਹੀਂ ਕਿ ਦੁਨੀਆ ਦੀ ਰੀਤ ਚੱਲਦੀ ਹੈ, ਹੁਣ ਪਿਤਾ ਨੇ, ਪਿਤਾ ਤੋਂ ਬਾਅਦ ਪੁੱਤਰ ਬੈਠੇਗਾ। ਹਾਲਾਂਕਿ ਚੰਗੇ ਗੁਣਾਂ ਵਾਲੇ ਨੇ ਸ੍ਰੀ ਚੰਦ ਜੀ ਅਤੇ ਲਖਮੀ ਦਾਸ ਜੀ ਸਤਿਗੁਰਾਂ ਦੇ ਪੁੱਤਰ ਨੇ, ਪਰ ਉਹਨਾਂ ਦੀ ਪਰਖ ਹੋਈ ਸੀ, ਪਰਖ ਤੇ ਖਰੇ ਨਹੀਂ ਉਤਰੇ ਦੋਵੇਂ ਜਣੇ। ਪਰਖ ਜ਼ਰੂਰ, ਕਿਉਂਕਿ ਤਖਤ ਵਹਿ ਤਖਤੈ ਕੀ ਲਾਇਕ, ਇਹ ਤਖਤ ਉਹ ਆ ਜਿਹੜਾ ਤਖਤਾਂ ਦੇ ਲਾਇਕ ਹੁੰਦਾ, ਉਹ ਬਹਿੰਦੇ। ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਪਿਆਲਾ ਲਈ ਖੜੇ ਨੇ, ਕਿਹਨੂੰ ਚਾਹੀਦਾ ਜੀ? ਜਿਹੜਾ ਲਾਇਕ ਹੋਵੇਗਾ, ਪਿਆਲਾ ਉਹੀ ਪੀਵੇਗਾ। ਉਹ ਹੈ ਪ੍ਰੇਮ ਦਾ, ਉਹ ਹੈ ਆਨੰਦ ਦਾ। ਸਤਿਗੁਰੂ ਕਹਿੰਦੇ ਨੇ ਸਾਚ ਪੂਰਾ ਸਾਚ ਪਿਆਲਾ ਸਹਿਜੇ ਤਿਸੈ ਪਿਆਏ ਜਾ ਕੋ ਨਦਰ। ਕਿਹਨੂੰ ਦਿੰਦੇ ਨੇ? ਤਿਸੈ ਪਿਆਏ ਜਾ ਕੋ, ਤਿਸੇ ਦਾ ਉਹੀ ਪੀਂਦਾ ਜਿਹੜਾ ਗੁਰੂ ਦੇ ਪ੍ਰੇਮ ਦੇ ਵਿੱਚ ਰਤਿਆ ਜਾਂਦਾ ਹੈ।
ਅੰਮ੍ਰਿਤ ਕਾ ਵਾਪਾਰੀ ਹੋਵੈ, ਕਿਆ ਮਦ ਛੂਛੈ ਭਾਉ ਧਰੇ।
ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਵਪਾਰੀ ਬਣਨਾ ਪੈਂਦਾ। ਦੁਨੀਆ ਦੇ ਵਿੱਚ ਹਰ ਇੱਕ ਵਪਾਰ ਕਰਦਾ, ਭਾਵੇਂ ਕੋਈ ਕਿਰਤਕਾਰ ਕਰਦਾ, ਭਾਵੇਂ ਕੋਈ ਜੌਬ ਕਰਦਾ, ਇਹ ਇਨਸਾਨ ਦਾ ਵਪਾਰ ਹੈ। ਤਾਂ ਰੱਬ ਦੇ ਨਾਂ ਦਾ ਵੀ ਵਪਾਰ ਕਰਨਾ ਪੈਂਦਾ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਇੱਥੇ ਤੱਕ ਕਹਿੰਦੇ ਨੇ ਕਿ ਦੁਨੀਆ ਨੂੰ ਵੇਖੀਂ, ਇਹ ਜਿਹੜੀ ਤੇਰੇ ਕੋਲ ਹੱਟ ਹੈ ਨਾ, ਰੱਬ ਨੇ ਦਿੱਤੀ ਹੈ, ਦੁਕਾਨ ਦਿੱਤੀ ਹੈ, ਹਰ ਇੱਕ ਦੇ ਸਾਹਮਣੇ ਨਾ ਖੋਲ੍ਹੀਂ। ਰੱਬ ਨੇ ਭੰਡਾਰਾ ਦਿੱਤਾ ਨਾ ਜੇ ਤੈਨੂੰ, ਤੇਰੇ ਹਿੱਸੇ ਦੇ ਵਿੱਚ ਆਇਆ, ਗੁਰਬਾਣੀ ਪੜ੍ਹਦਾ ਹੈ, ਗੁਰਬਾਣੀ ਦਾ ਅਧਿਐਨ ਕਰਦਾ ਹੈ, ਤਾਂ ਹਰ ਇੱਕ ਦੇ ਸਾਹਮਣੇ ਨਾ ਖੋਲ੍ਹੀਂ ਸਨ, ਕਿਉਂਕਿ ਗੁਰਬਾਣੀ ਬੜੀ ਕੀਮਤੀ ਹੈ।
ਸਤਿਗੁਰੂ ਕਹਿੰਦੇ ਨੇ, ਬਿਨ ਗਾਹਕ ਗੁਣ ਵੇਚੀਐ ਤਉ ਗੁਣ ਸਹਿਗੋ ਜਾਏ। ਤਾਂ ਜਿਹਦੇ ਕੋਲ ਕਦਰ ਹੀ ਨਹੀਂ ਹੈ, ਤਾਂ ਉਹਦੇ ਕੋਲ ਗੁਰਬਾਣੀ ਸੁਣਾਏ ਦਾ ਕੋਈ ਫਾਇਦਾ ਨਹੀਂ, ਗੁਣ ਦੱਸੇ ਦਾ ਕੋਈ ਫਾਇਦਾ ਨਹੀਂ। ਬਿਨ ਗੁਣ, ਜਿਵੇਂ ਇੱਕ ਗੁਣ ਕਾ ਗਾਹਕ ਜੇ ਮਿਲੇ, ਹੁਣ ਉਸੇ ਨੂੰ ਕਿਸੇ ਨੂੰ ਦੱਸੇ ਕਿ ਆਹ ਸਾਡੇ ਗੁਰੂ ਦਾ ਸ਼ਬਦ ਹੈ, ਆਹ ਸਾਨੂੰ ਗੁਰੂ ਜੀ ਰਸਤਾ ਦੱਸ ਰਹੇ ਨੇ, ਤਾਂ ਉਹ ਗੁਣ ਕਹਿੰਦੇ ਫਿਰ ਲੱਖਾਂ ਦੇ ਵਿੱਚ ਵਿਕਦਾ। ਭਾਵ ਕਿ ਜਿਹਨੇ ਸੁਣਿਆ ਹੈ, ਉਹਨੇ ਮੰਨ ਲਿਆ ਹੈ। ਬਿਨ ਗਾਹਕ ਗੁਣ ਵੇਚੀਐ ਤਾਂ ਗੁਣ ਸਹਿਗੋ ਜਾਏ। ਜੇ ਗਾਹਕ ਨਹੀਂ ਹੈ ਨਾ, ਤੁਸੀਂ ਆਪਣੀ ਹੱਟ ਖੋਲ੍ਹ ਲਈ ਹੈ, ਤੁਹਾਡਾ ਨੁਕਸਾਨ ਪੱਕਾ ਹੈ। ਕਿਉਂਕਿ ਜਿਸ ਹੱਟ ਦੀ ਗੱਲ ਗੁਰੂ ਨਾਨਕ ਦੇਵ ਮਹਾਰਾਜ ਜੀ ਕਰਦੇ ਨੇ ਨਾ, ਇਹ ਹੱਟ ਬੜੀ ਕੀਮਤੀ ਹੈ। ਇਹਦਾ ਕੋਈ ਵਣਜ ਵਪਾਰ ਨਹੀਂ ਹੈ ਇਹਦਾ ਕੋਈ। ਪਰ ਹੱਟ, ਫਿਰ ਵੀ ਹੱਟ ਦੀ ਗੱਲ ਕਰਦੇ ਨੇ ਕਿ ਇਹ ਤੂੰ ਦੇ ਜਾ ਕੇ ਕਿਸੇ ਨੂੰ, ਵਿਚਾਰ ਦੇ, ਗੁਰਬਾਣੀ ਦੇ ਸ਼ਬਦ ਦੇ, ਸੁਣਾ, ਅਧਿਐਨ ਕਰਕੇ ਦੱਸ, ਐਕਸਪਲੇਨ ਕਰਕੇ ਦੱਸ, ਪਰ ਹਰ ਇੱਕ ਦੇ ਕੋਲ ਨਹੀਂ। ਗਾਹਕ ਵੇਖ। ਹੁਣ ਉਹੀ ਸ਼ਬਦ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਅੰਮ੍ਰਿਤ ਕਾ ਵਪਾਰੀ ਹੋਵੇ, ਕਿਆ ਮਧ ਛੂਛੈ ਭਉ ਉਤਰੇ। ਹੋਵੇ ਅੰਮ੍ਰਿਤ ਦਾ ਵਪਾਰੀ, ਮਦ ਕਹਿੰਦੇ ਆ ਜੀ ਸ਼ਰਾਬ ਨੂੰ, ਮਦਰਾ। ਹੋਵੇ ਅੰਮ੍ਰਿਤ ਦਾ ਵਪਾਰੀ ਅਤੇ ਹੱਟ ਕਿਹਦੀ ਲਾਈ ਬੈਠਾ ਹੈ? ਹੱਟ ਲਾਈ ਬੈਠਾ ਹੈ ਮਦਰੇ ਦੀ। ਕੋਈ ਮੇਲ ਨਹੀਂ ਹੈ ਇਹਨਾਂ ਦਾ। ਸਤਿਗੁਰੂ ਕਹਿੰਦੇ ਨੇ, ਹੋਕਾ ਬਾਹਰ ਲਾਇਆ ਅੰਮ੍ਰਿਤ ਦਾ ਅਤੇ ਅੰਦਰ ਕੀ ਹੈ ਤੇਰੇ? ਅੰਦਰ ਤਾਂ ਹੱਟ ਤੇਰੀ ਮਦਰੇ ਦੀ ਹੈ। ਫਿਰ ਕੀ ਹੋਇਆ? ਛਾਛ ਪੀਐ ਸੰਸਾਰ। ਫਿਰ ਤਾਂ ਜਿਹੜਾ ਤੂੰ ਜਿੱਦਾਂ ਦਾ ਤੂੰ ਹੈ, ਵਿਖਾਵਾ ਕਰਨੇ ਆ ਲੋਕਾਂ ਨੂੰ, ਜਿਹੜਾ ਤੇਰੇ ਕੋਲ ਆਵੇਗਾ, ਇੱਕ ਨਹੀਂ ਤਾਂ ਦੋ, ਨਹੀਂ ਤਾਂ ਤਿੰਨ, ਨਹੀਂ ਤਾਂ ਕੋਈ ਤਾਂ ਹੋਵੇਗਾ ਜਿਹਤੇ ਤੇਰੀ ਗੱਲਾਂ ਦਾ ਅਸਰ ਹੋਵੇਗਾ। ਕੋਈ ਤਾਂ ਹੈ ਜਿਹੜਾ ਰੱਬ ਦੇ ਨਾਲ ਟੁੱਟੇਗਾ। ਜੇ 100 ਦੇ ਵਿੱਚੋਂ ਤੂੰ ਆਪਣਾ ਵਪਾਰ ਕੀਤਾ ਇਦਾਂ ਦਾ, 100 ਦੇ ਵਿੱਚੋਂ 10 ਤਾਂ ਪੱਕੇ ਨੇ ਤੇਰਾ ਪੱਖ ਕਰਨ ਵਾਲੇ ਕਿ ਭਾਈ ਆਹ ਠੀਕ ਹੈ। ਚੋਰੀ ਛੁਪੇ ਬਹੁਤ ਕੁਝ ਚੱਲਦਾ ਦੁਨੀਆ ਤੇ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕਰਕੇ ਕਹਿੰਦੇ ਨੇ ਕਿ ਇਹ ਜਿਹੜਾ ਭਾਈ ਅੰਮ੍ਰਿਤ ਹੈ ਨਾ, ਅੰਮ੍ਰਿਤ ਦਾ ਵਪਾਰੀ ਹੋਣਾ ਬੜਾ ਜ਼ਰੂਰੀ ਹੈ। ਅੰਮ੍ਰਿਤ ਜਿਹੜਾ ਮਿਲਦਾ ਉਹ ਗੁਰੂ ਦੇ ਕੋਲੋਂ ਮਿਲਦਾ। ਤੂੰ ਵਿਖਾਵਾ ਨਾ ਕਰ, ਜਿਤਨਾ ਕੁ ਤੂੰ ਹੈ ਬਸ ਉਤਨਾ ਕੁ ਰੱਖ। ਜੇ ਅੰਦਰ ਤੇਰੇ ਜ਼ਹਿਰ ਹੈ ਤਾਂ ਤੂੰ ਜ਼ਹਿਰ ਦਾ ਵਪਾਰ ਕਰ, ਕਿਉਂਕਿ ਇੱਥੇ ਐਦਾਂ ਦਾ ਹੈ, ਰੱਬ ਨੇ ਐਦਾਂ ਦੀ ਬਣਾਇਆ ਹੈ। ਤਾਂ ਜਿਹੜਾ ਕੌੜਾ ਬੋਲਣ ਵਾਲੇ ਨੇ, ਕੌੜਾ ਬੋਲਣ ਵਾਲਿਆਂ ਦਾ ਜਿਹੜਾ ਅੰਮ੍ਰਿਤ ਵਰਗਾ ਸ਼ਹਿਦ ਵੀ ਪਿਆ ਰਹਿੰਦਾ ਹੈ ਅਤੇ ਜਿਹੜਾ ਮਿੱਠਾ ਬੋਲਦੇ ਨੇ ਉਹ ਜ਼ਹਿਰ ਵੀ ਵੇਚ ਜਾਂਦੇ ਨੇ। ਕਿਉਂਕਿ ਦੁਨੀਆ ਕਿਹਨੂੰ ਪ੍ਰਵਾਨ ਕਰਦੀ ਹੈ? ਦੁਨੀਆ ਤਾਂ ਤੁਹਾਡੇ ਬੋਲਾਂ ਨੂੰ, ਤੁਹਾਡੀ ਮਿਠਾਸ ਨੂੰ ਪ੍ਰਵਾਨ ਕਰਦੀ ਹੈ। ਗੁਣ ਤੁਹਾਡੇ ਕੋਲ ਹੈ ਭਾਵੇਂ ਨਹੀਂ ਨੇ, ਇਹ ਕੋਈ ਮਾਇਨੇ ਨਹੀਂ ਰੱਖਦੀ। ਬੇੜਾ ਗਰਕ ਕਿਉਂ ਹੋਇਆ ਦੁਨੀਆ ਦਾ? ਇਹਦੇ ਕਰਕੇ ਹੀ ਹੋਇਆ। ਪਿਆਰ ਦੇ ਨਾਲ, ਮਿਠਾਸ ਦੇ ਨਾਲ, ਆ ਸਾਡਾ ਧਰਮ ਏਦਾਂ ਕਹਿੰਦਾ, ਏਦਾਂ ਕਹਿੰਦੇ ਨੇ, ਨਾ ਗਿਣਿਆ ਨਾ ਸੁਣਿਆ, ਸੋਧੀ ਦੁਨੀਆ ਨਰਕਾਂ ਦੇ ਕੰਢੇ ਦਿਖਦੀ ਹੈ।
ਕਿਸੇ ਗੱਲ ਦੀ ਕੋਈ ਸਤਿਗੁਰਾਂ ਨੇ ਅਥਾਰਟੀ ਦਿੱਤੀ ਹੈ ਹਰ ਇੱਕ ਗੱਲ ਦੀ, ਤੂੰ ਜੋ ਮਰਜ਼ੀ ਕਰ। ਤਾਂ ਜੇ ਸਤਿਗੁਰਾਂ ਨੇ ਇਹਨੂੰ ਤੂੰ ਖਾਣ ਤੇ, ਪੀਣ ਤੇ, ਹਰ ਇੱਕ ਚੀਜ਼ ਤੇ ਇਹ ਜੀਭ ਲਲਚਾਉਂਦੀ ਹੈ, ਤਾਂ ਗੁਰੂ ਦੇ ਕੋਲ ਆ ਕੇ ਸਵਾਲ ਕਰ ਲੈ ਕਿ ਆਹ ਚੀਜ਼ ਏਦਾਂ ਹੈ, ਆਹ ਚੀਜ਼ ਏਦਾਂ ਹੈ, ਤਾਂ ਗੁਰੂ ਤੈਨੂੰ ਜਵਾਬ ਦੇਵੇਗਾ ਕਿ ਤੈਨੂੰ ਦੋ ਪੱਖ ਨੇ ਤੇਰੇ ਕੋਲ, ਅੰਮ੍ਰਿਤ ਹੈ ਤੇ ਜ਼ਹਿਰ ਹੈ, ਜਿਹੜਾ ਮਰਜ਼ੀ। ਇੱਥੇ ਅੰਮ੍ਰਿਤ ਮਿਲਦਾ ਹੈ, ਜ਼ਹਿਰ ਤੈਨੂੰ ਬਾਹਰ ਮਿਲੇਗੀ। ਜ਼ਹਿਰ ਤਾਂ ਤੇਰੇ ਬ੍ਰੇਨ ਦੇ ਵਿੱਚ, ਜਦੋਂ ਤੇਰੇ ਮਨ ਦੇ ਵਿੱਚ ਸਵਾਲ ਆ ਗਏ ਆ, ਉਹ ਅੰਮ੍ਰਿਤ ਨਹੀਂ ਹੈ, ਜ਼ਹਿਰ ਹੀ ਹੈ। ਕਿਉਂਕਿ ਜਿਹੜਾ ਅੰਮ੍ਰਿਤ ਪੀਂਦਾ ਹੈ, ਉਹਦੇ ਸਵਾਲ ਨਹੀਂ ਆਉਂਦਾ ਜ਼ਿਹਨ ਦੇ ਵਿੱਚ, ਉਹ ਤਾਂ ਅੰਮ੍ਰਿਤ ਵਰਗਾ ਬਣ ਜਾਂਦਾ ਹੈ। ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਭਾਈ ਵਪਾਰੀ ਬਣਨਾ ਪੈਂਦਾ ਅੰਮ੍ਰਿਤ ਦਾ, ਅਤੇ ਉਹ ਵਣਜ ਵਪਾਰ ਜਿਹੜਾ ਅੱਗੇ ਕਰਨਾ ਹੈ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਉਹ ਤੇਰਾ ਹਿੱਸੇ ਦੇ ਵਿੱਚ ਹੈ ਛਾਛ, ਜਿਹੜਾ ਮਦ ਛੂਛੈ ਭਉ ਧਰੇ। ਲੱਭਦਾ ਅੰਮ੍ਰਿਤ ਨੂੰ ਹੈ, ਭਉ ਅੰਦਰੋਂ ਕਿਹਦੇ ਨਾਲ ਭਉ ਹੈ? ਭਉ ਕਹਿੰਦੇ ਨੇ ਪ੍ਰੇਮ। ਕਿਹਦੇ ਨਾਲ ਪ੍ਰੇਮ? ਉਹ ਮਦਰੇ ਦੇ ਨਾਲ ਹੈ। ਕਿਹਨੂੰ ਲੱਭਦਾ? ਲੋਕੇ ਛੁਪੇ, ਦੁਨੀਆ ਦੇ ਸਾਹਮਣੇ ਤਾਂ ਲੱਗਦਾ ਬੜਾ ਧਰਮੀ ਬੰਦਾ ਹੈ, ਬੜਾ ਇਹ ਤਾਂ ਅੰਮ੍ਰਿਤ ਨੂੰ ਲੱਭਦਾ ਹੈ, ਅਤੇ ਅੰਦਰ ਦਾ ਜਦੋਂ ਪਤਾ ਲੱਗਦਾ ਉਦੋਂ ਕੀ ਹੈ? ਉਦੋਂ ਮਦਰੇ ਦਾ ਸੇਵਨ ਕਰਨ ਵਾਲਾ, ਵਿਕਾਰਾਂ ਦਾ ਆਦੀ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਭਰਥਰੀ ਜੀ ਏਦਾਂ ਗੱਲ ਨਹੀਂ ਬਣਦੀ, ਬਾਹਰ ਦਾ ਕੁਝ ਹੋਰ ਅਤੇ ਅੰਦਰ ਦਾ ਕੁਝ ਹੋਰ। ਗੁਰੂ ਦੇ ਪ੍ਰੇਮ ਦੇ ਵਿੱਚ ਰਤੇ ਜਾਵਾਂਗੇ, ਅੰਮ੍ਰਿਤ ਮਿਲੇਗਾ ਅਤੇ 84 ਦਾ ਗੇੜ ਕੱਟਿਆ ਜਾਵੇਗਾ। ਗੁਰੂ ਨਾਨਕ ਦੇਵ ਮਹਾਰਾਜ ਜੀ ਭਰਥਰੀ ਨੂੰ ਸਮਝਾ ਰਹੇ ਨੇ। ਬਾਕੀ ਸ਼ਬਦ ਆਪਾਂ ਕੱਲ੍ਹ ਨੂੰ ਵਿਚਾਰਾਂਗੇ ਜੀ, ਸਮਾਪਤੀ ਦਾ ਸਮਾਂ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ।